ਸਤਿ ਸ਼੍ਰੀ ਅਕਾਲ ਜੀਓ। ਜ਼ਿੰਦਗੀ ਜਿਉਣ ਦੇ ਲਈ ਸਾਨੂੰ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਉਹ ਕੁਝ ਚੀਜ਼ਾਂ ਅਸੀਂ ਪੈਸੇ ਨਾਲ ਖਰੀਦ ਸਕਦੇ ਹੁੰਦੇ ਹਾਂ ਅਤੇ ਕੁਝ ਅਸੀਂ ਉਹਨਾਂ ਨੂੰ ਸਿੱਖਦੇ ਹਾਂ। ਇਹਨਾਂ ਦੇ ਵਿੱਚੋਂ ਜਿਵੇਂ ਵਧੀਆ ਢੰਗ ਨਾਲ ਜ਼ਿੰਦਗੀ ਜਿਉਣ ਦੇ ਲਈ ਗਿਆਨ ਅਤੇ ਸਮਝਦਾਰੀ ਹੋਣੀ ਵੀ ਜ਼ਰੂਰੀ ਹੈ, ਪਰ ਅੱਜ ਕੱਲ੍ਹ ਸਾਡੇ ਕੋਲ ਗਿਆਨ ਤਾਂ ਬਹੁਤ ਹੈ, ਪਰ ਸਮਝਦਾਰੀ ਘੱਟ ਹੈ। ਅਖਬਾਰ, ਟੈਲੀਵਿਜ਼ਨ, ਫੇਸਬੁੱਕ, ਵਟਸਐਪ ਅਤੇ ਇੰਟਰਨੈਟ ਨਾਲ ਸਾਨੂੰ ਦੁਨੀਆ ਭਰ ਦੀਆਂ ਖਬਰਾਂ ਦਾ ਗਿਆਨ ਤਾਂ ਹੁੰਦਾ, ਪਰ ਸਾਡੇ ਗੁਆਂਢੀ ਦੀ ਖਬਰ ਬਾਰੇ ਸਾਨੂੰ ਕੁਝ ਨਹੀਂ ਪਤਾ ਹੁੰਦਾ। ਸਾਡੀਆਂ ਪ੍ਰਾਪਤੀਆਂ ਤਾਂ ਬਹੁਤ ਨੇ, ਪਰ ਉਹਨਾਂ ਦਾ ਆਨੰਦ ਮਾਣਨ ਦਾ ਸਮਾਂ ਸਾਡੇ ਕੋਲ ਨਹੀਂ। ਸੰਸਾਰ ਨਾਲ ਤਾਂ ਜੁੜਦੇ ਹਾਂ, ਪਰ ਖੁਦ ਨਾਲੋਂ ਅਤੇ ਪਰਿਵਾਰ ਨਾਲੋਂ ਟੁੱਟੇ ਰਹਿੰਦੇ ਹਾਂ। ਸਾਡੇ ਕੋਲੇ ਡਿਗਰੀਆਂ ਤਾਂ ਬਹੁਤ ਨੇ, ਪਰ ਸਲੀਕਾ ਘੱਟ ਹੈ। ਬੰਦੇ ਕੋਲ ਜਿੰਨੀਆਂ ਮਰਜ਼ੀ ਡਿਗਰੀਆਂ ਹੋਣ, ਜੇ ਉਹਦੇ ਕੋਲ ਸਲੀਕਾ ਨਹੀਂ ਤਾਂ ਉਹਦਾ ਸਾਰੇ ਦਾ ਸਾਰਾ ਗਿਆਨ, ਡਿਗਰੀਆਂ ਬੇਕਾਰ ਹੋ ਜਾਂਦੀਆਂ ਨੇ। ਬਹੁਤੀਆਂ ਡਿਗਰੀਆਂ ਨਾਲ ਜ਼ਿਆਦਾ ਲਿਆਕਤ ਵੀ ਨਹੀਂ ਆਉਂਦੀ। ਕਈ ਵਾਰ ਇੱਕ ਪੜ੍ਹਿਆ ਲਿਖਿਆ ਬੰਦਾ ਵੀ ਨਲਾਇਕ ਹੋ ਸਕਦਾ ਅਤੇ ਇੱਕ ਅਨਪੜ੍ਹ ਬੰਦਾ ਵੀ ਲਾਇਕ ਹੋ ਸਕਦਾ। ਜੇਕਰ ਪੜ੍ਹਿਆ ਲਿਖਿਆ ਬੰਦਾ ਦੂਜੇ ਨਾਲ ਸਲੀਕੇ ਨਾਲ ਗੱਲ ਨਹੀਂ ਕਰਦਾ ਤਾਂ ਉਹਨੂੰ ਸਮਾਜ ਵਿੱਚ ਵਿਚਰਨ ਦਾ ਢੰਗ ਨਹੀਂ ਆਉਂਦਾ। ਉਹ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਦਾ ਤਾਂ ਉਹਨੂੰ ਲਾਇਕ ਨਹੀਂ ਕਿਹਾ ਜਾ ਸਕਦਾ। ਦੂਜੇ ਪਾਸੇ ਇੱਕ ਅਨਪੜ੍ਹ ਹੈ, ਉਹ ਗਰੀਬ ਗੁਰਬੇ ਦੀ ਮਦਦ ਵੀ ਕਰਦਾ, ਹਰੇਕ ਨਾਲ ਮਿੱਠਾ ਵੀ ਬੋਲਦਾ, ਆਪਣੇ ਮਾਪਿਆਂ ਦਾ ਅਤੇ ਵੱਡਿਆਂ ਦਾ ਸਤਿਕਾਰ ਵੀ ਕਰਦਾ, ਛੋਟਿਆਂ ਨੂੰ ਪਿਆਰ ਕਰਦਾ, ਤਾਂ ਇਹ ਅਸੀਂ ਇਸ ਇਨਸਾਨ ਨੂੰ ਲਾਇਕ ਕਹਿ ਸਕਦੇ ਹਾਂ। ਅਤੇ ਪੜ੍ਹੇ ਲਿਖੇ ਨਲਾਇਕ ਬੰਦੇ ਤੋਂ ਤਾਂ ਜਿਹੜਾ ਅਨਪੜ੍ਹ ਲਾਇਕ ਹੈ, ਉਹ ਕਈ ਗੁਣੇ ਚੰਗਾ ਹੁੰਦਾ। ਅਸੀਂ ਆਪਣੇ ਬੱਚੇ ਨੂੰ ਮਹਿੰਗੇ ਅੰਗਰੇਜ਼ੀ ਸਕੂਲਾਂ ਵਿੱਚ ਪਾ ਦਿੰਦੇ ਹਾਂ ਤਾਂ ਕਿ ਉਹ ਦੂਜੇ ਬੱਚਿਆਂ ਨਾਲੋਂ ਕਿਸੇ ਗੱਲੋਂ ਪਿੱਛੇ ਨਾ ਰਹਿ ਸਕਣ ਅਤੇ ਜ਼ਿੰਦਗੀ ਵਿੱਚ ਇੱਕ ਕਾਮਯਾਬ ਮਨੁੱਖ ਬਣ ਜਾਣ, ਪਰ ਉਹਨਾਂ ਨੂੰ ਸੰਸਕਾਰ ਦੇਣੇ ਭੁੱਲ ਜਾਂਦੇ ਹਾਂ। ਵੱਡੇ ਹੋਣ 'ਤੇ ਪੈਸੇ, ਡਾਲਰਾਂ, ਪੌਂਡਾਂ ਦੀ ਚਮਕ ਹੈ ਜਿਹੜੀ ਉਹਨਾਂ ਨੂੰ ਵਿਦੇਸ਼ਾਂ ਵੱਲ ਖਿੱਚ ਲੈਂਦੀ ਹੈ ਅਤੇ ਉਹ ਆਪਣੇ ਵਿਰਸੇ ਨਾਲੋਂ ਵੀ ਟੁੱਟ ਜਾਂਦੇ ਨੇ। ਅਤੇ ਜੇ ਮੈਂ ਕਹਾਂ ਸਾਡੇ ਹੱਥੋਂ ਨਿਕਲ ਜਾਂਦੇ ਨੇ ਤਾਂ ਇਹ ਵੀ ਕੋਈ ਅਤਕਥਨੀ ਨਹੀਂ। ਉਹ ਵੱਡਿਆਂ ਦਾ ਸਤਿਕਾਰ ਵੀ ਨਹੀਂ ਕਰਦੇ। ਅੱਜ ਦੇ ਮਨੁੱਖ ਨੂੰ ਆਪਣੀਆਂ ਕਮੀਆਂ ਨਜ਼ਰ ਨਹੀਂ ਆਉਂਦੀਆਂ, ਪਰ ਦੂਜੇ ਦੀਆਂ ਕਮੀਆਂ ਉਹ ਭਲੀ ਭਾਂਤ ਉਘਾੜਦਾ। ਇਸ ਲਈ ਉਹ ਸਾਰੀ ਉਮਰ ਦੂਜਿਆਂ ਨੂੰ ਸੁਧਾਰਨ 'ਤੇ ਲੱਗਿਆ ਰਹਿੰਦਾ ਅਤੇ ਸੁਧਰਦਾ ਕੋਈ ਵੀ ਨਹੀਂ। ਜੇ ਮਨੁੱਖ ਆਪਣੀਆਂ ਕਮੀਆਂ ਅਤੇ ਗਲਤੀਆਂ ਨੂੰ ਠੀਕ ਕਰਕੇ ਆਪਣੇ ਆਪ ਨੂੰ ਬਦਲ ਲਵੇ ਤਾਂ ਸਾਰਾ ਸੰਸਾਰ ਹੀ ਸੁਧਰ ਸਕਦਾ। ਅੱਜ ਕੱਲ੍ਹ ਜੇ ਕੋਈ ਆਪਣੀ ਹੀ ਗੱਲ ਕਹਿਣਾ ਚਾਹੁੰਦਾ ਤਾਂ ਦੂਜੇ ਉਹਨੂੰ ਸੁਣਨ ਦੇ ਲਈ ਤਿਆਰ ਨਹੀਂ। ਪਰ ਸਿਆਣੇ ਕਹਿੰਦੇ ਨੇ ਕਿ ਬੋਲੋ ਘੱਟ ਅਤੇ ਸੁਣੋ ਜ਼ਿਆਦਾ, ਪਰ ਅੱਜ ਕੱਲ੍ਹ ਅਸੀਂ ਬੋਲਦੇ ਵੱਧ ਅਤੇ ਸੁਣਦੇ ਘੱਟ ਹਾਂ। ਜਦੋਂ ਬੋਲਦੇ ਹਾਂ ਤਾਂ ਕਿਸੇ ਨੂੰ ਨਵੀਂ ਗੱਲ ਦਾ ਪਤਾ ਨਹੀਂ ਲੱਗਦਾ, ਪਰ ਜਦੋਂ ਦੂਸਰੇ ਨੂੰ ਸੁਣਦੇ ਹਾਂ ਤਾਂ ਸਾਨੂੰ ਕਈ ਨਵੀਆਂ ਗੱਲਾਂ ਪਤਾ ਲੱਗਦੀਆਂ ਨੇ। ਕਹਿੰਦੇ ਨੇ ਕਿ ਜੀਭ ਵਿੱਚ ਹੱਡੀ ਤਾਂ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਜ਼ਰੂਰ ਦਿੰਦੀ ਹੈ। ਇਸ ਕਰਕੇ ਸਾਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ, ਕੁਝ ਬੋਲਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ। ਜਿਵੇਂ ਕਹਾਵਤ ਵੀ ਹੈ ਕਿ ਪਹਿਲਾਂ ਤੋਲੋ ਫਿਰ ਬੋਲੋ, ਕਿਉਂਕਿ ਸਾਡੇ ਬੋਲੇ ਹੋਏ ਸ਼ਬਦਾਂ ਦਾ ਦੂਜੇ 'ਤੇ ਕੀ ਅਸਰ ਹੋਵੇਗਾ, ਇਹ ਅਸੀਂ ਉਸੇ ਸਮੇਂ ਜੇ ਸੋਚ ਕੇ ਬੋਲਾਂਗੇ ਤਾਂ ਪਤਾ ਲਾ ਸਕਦੇ ਹਾਂ, ਨਹੀਂ ਅਸੀਂ ਇਹ ਕੁਝ ਸਮੇਂ ਬਾਅਦ ਸਾਨੂੰ ਇਹ ਚੀਜ਼ਾਂ ਪਤਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਸੀਂ ਕੌੜੇ ਤੇ ਕੁਰਖਤ ਸ਼ਬਦਾਂ ਨਾਲ ਲੋਕਾਂ ਦੇ ਮਨਾਂ ਨੂੰ ਜ਼ਖਮੀ ਕਰ ਸਕਦੇ ਹਾਂ, ਪਰ ਸਾਨੂੰ ਅਜਿਹਾ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇ ਅਸੀਂ ਮਿੱਠੇ ਬੋਲ ਬੋਲਾਂਗੇ ਤਾਂ ਅਸੀਂ ਕਿਸੇ ਦੁਖੀ ਮਨ ਨੂੰ ਵੀ ਢਾਰਸ ਦੇ ਸਕਦੇ ਹਾਂ। ਆਪਣੇ ਮਿੱਠੇ ਬੋਲਾਂ ਨਾਲ ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਚਾਹੀਦੀ ਹੈ। ਆਪਣੇ ਦੋ ਹੱਥਾਂ ਨਾਲ 10 ਬੰਦਿਆਂ ਨੂੰ ਵੀ ਨਹੀਂ ਹਰਾ ਸਕਦੇ, ਪਰ ਇਹ ਦੋ ਹੱਥ ਜੋੜ ਕੇ ਤੁਸੀਂ ਲੱਖਾਂ ਬੰਦਿਆਂ ਦਾ ਦਿਲ ਜਿੱਤ ਸਕਦੇ ਹੋ। ਇਸ ਵਿੱਚ ਵੀ ਸਮਝਦਾਰੀ ਹੈ ਕਿ ਜੇ ਅਸੀਂ ਘੱਟ ਬੋਲ ਲਈਏ ਤੇ ਪਰ ਮਿੱਠਾ ਬੋਲ ਲਈਏ। ਕਈ ਲੋਕਾਂ ਦੇ ਬੱਚੇ ਹਜੇ ਬਾਲਗ ਵੀ ਨਹੀਂ ਹੋਏ ਹੁੰਦੇ ਤਾਂ ਉਹ ਫੋਕੀ ਸ਼ਾਨ ਅਮੀਰੀ ਦੇ ਵੱਸ ਬੱਚਿਆਂ ਨੂੰ ਮੋਟਰਸਾਈਕਲ ਜਾਂ ਕਾਰਾਂ ਤੋਹਫੇ 'ਚ ਦਿੰਦੇ ਨੇ, ਜਾਂ ਮਤਲਬ ਕਈ ਇਹੋ ਜਿਹੀਆਂ ਲਗਜ਼ਰੀ ਚੀਜ਼ਾਂ ਉਹਨਾਂ ਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਨੇ ਵੀ ਜਿਨ੍ਹਾਂ ਦੇ ਨਾਲ ਉਹ ਦਿਖਾਵਾ ਕਰ ਸਕਣ। ਉਹ ਸੋਚਦੇ ਨੇ ਕਿ ਉਹ ਬੱਚਿਆਂ ਨੂੰ ਆਪਣਾ ਪਿਆਰ ਦਿਖਾ ਕੇ ਲਾਜਵਾਬ ਸਹੂਲਤਾਂ ਦੇ ਰਹੇ ਨੇ, ਪਰ ਉਹ ਉਹਨਾਂ ਨੂੰ ਸੜਕ ਤੇ ਚੱਲਣ ਦੇ ਨਿਯਮ ਵੀ ਨਹੀਂ ਸਮਝਾਉਂਦੇ। ਬੱਚੇ ਇੱਕ ਤਾਂ ਉਮਰ ਉਹਨਾਂ ਦੀ ਉੱਦਾਂ ਦੀ ਹੁੰਦੀ ਹੈ ਤੇ ਆਪਣੇ ਸਾਥੀਆਂ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ ਅਮੀਰੀ ਦੀ ਸ਼ੇਖੀ ਮਾਰਦੇ ਨੇ। ਕਈ ਵਾਰ ਇਹਦਾ ਨਤੀਜਾ ਜਿਹੜਾ ਭਿਆਨਕ ਦੁਖਾਂਤ ਵਿੱਚ ਵੀ ਨਿਕਲਦਾ। ਕਈ ਮਨੁੱਖ ਕਲਪਨਾ ਦੀ ਸੁਨਹਿਰੀ ਦੁਨੀਆ ਦੇ ਵਿੱਚ ਵੀ ਵਿਚਰਦੇ ਰਹਿੰਦੇ ਨੇ। ਉਹ ਰਾਤੋਂ ਰਾਤ ਬਿਨਾਂ ਕਿਸੇ ਮਿਹਨਤ ਤੋਂ ਅਮੀਰ ਬਣਨਾ ਲੋਚਦੇ ਨੇ। ਉਹ ਸੋਚਦੇ ਨੇ ਕਿ ਇੱਕ ਦਿਨ ਕੋਈ ਹੈਲੀਕਾਪਟਰ ਤੇ ਬਿਠਾ ਕੇ ਉਹਨਾਂ ਨੂੰ ਕਾਮਯਾਬੀ ਦੀ ਟੀਸੀ ਤੇ ਪਹੁੰਚਾ ਦੇਵੇਗਾ, ਪਰ ਕਾਮਯਾਬੀ ਲਈ ਤਾਂ ਸਖਤ ਮਿਹਨਤ ਦੀ ਜ਼ਰੂਰਤ ਹੁੰਦੀ ਹੈ। ਕਿਨਾਰਿਆਂ ਤੇ ਬੈਠ ਕੇ ਕੋਈ ਚੰਗਾ ਤੈਰਾਕ ਨਹੀਂ ਬਣ ਸਕਦਾ। ਤੈਰਾਕ ਬਣਨ ਦੇ ਲਈ ਪਾਣੀ ਦੇ ਵਿੱਚ ਕੁੱਦਣਾ ਪੈਂਦਾ। ਕਾਮਯਾਬੀ ਦਾ ਦੌਰ ਆਰਾਮ ਦੀ ਹੱਦ ਤੋਂ ਬਾਹਰ ਜਾ ਕੇ ਸ਼ੁਰੂ ਹੁੰਦਾ ਤੇ ਬੰਦੇ ਦੇ ਜਿਹੜੇ ਦਰਾਂ ਤੋਂ ਕਾਮਯਾਬੀ ਦੂਰ ਭੱਜਦੀ ਹੈ। ਕਦੇ ਵੀ ਸੁੱਤਿਆਂ ਦੇ ਸਿਰਾਂ ਤੇ ਤਾਜ ਨਹੀਂ ਸਜਦੇ ਹੁੰਦੇ। ਸਿਆਣਪ ਇਸੇ ਵਿੱਚ ਹੁੰਦੀ ਹੈ ਕਿ ਹਵਾਈ ਕਿਲ੍ਹੇ ਬਣਾਉਣ ਦੀ ਥਾਂ ਤੇ ਮਿਹਨਤ ਦਾ ਪੱਲਾ ਫੜਿਆ ਜਾਵੇ। ਦੂਜਿਆਂ ਤੇ ਫਾਲਤੂ ਦੀਆਂ ਉਮੀਦਾਂ ਜਿਹੜੀਆਂ ਰੱਖਣੀਆਂ ਨੇ, ਉਹ ਵੀ ਬਹੁਤ ਗਲਤ ਹੈ। ਸਾਡਾ ਜੀਵਨ ਸਾਡੇ ਕਰਮਾਂ ਦਾ ਹੀ ਇੱਕ ਪਰਛਾਵਾਂ ਹੁੰਦਾ ਹੈ। ਇੱਥੇ ਸਭ ਕੁਝ ਮੁੜ ਕੇ ਸਾਡੇ ਕੋਲ ਹੀ ਵਾਪਸ ਆਉਂਦਾ ਹੈ, ਭਾਵੇਂ ਉਹ ਸੱਚ, ਝੂਠ, ਚੰਗਾ, ਮਾੜਾ, ਦੂਜਿਆਂ ਦੀ ਮਦਦ, ਦੂਜਿਆਂ ਨੂੰ ਧੋਖਾ ਦਿੱਤਾ ਹੋਇਆ, ਭਲਾ ਕੀਤਾ ਹੋਇਆ, ਬੁਰਾ ਕੀਤਾ ਹੋਇਆ, ਉਹ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਸਾਹਮਣੇ ਆ ਹੀ ਜਾਂਦਾ ਹੈ। ਜਿਵੇਂ ਕਿ ਅੱਜ ਕੱਲ੍ਹ ਫਾਸਟ ਫੂਡ ਦਾ ਬਹੁਤ ਰੁਝਾਨ ਹੈ। ਕਈ ਪਰਿਵਾਰਾਂ ਵਿੱਚ ਤਾਂ ਘਰਾਂ ਵਿੱਚ ਖਾਣਾ ਵੀ ਆਪ ਨਹੀਂ ਬਣਾਉਂਦੇ, ਉਹ ਢਾਬੇ ਤੇ ਖਾਣਾ ਖਾ ਕੇ ਆਪਣਾ ਜਿਹੜਾ ਢਿੱਡ ਭਰ ਲੈਂਦੇ ਨੇ ਤੇ ਆਪਣੀ ਜਿਹੜੀ ਅਮੀਰੀ ਹੈਗੀ ਆ ਉਹਨੂੰ ਦਿਖਾ ਦਿੰਦੇ ਨੇ। ਪਰ ਸਿਆਣੀਆਂ ਔਰਤਾਂ ਜਿੰਨੀਆਂ ਮਰਜ਼ੀ ਧਨਵਾਨ ਹੋਣ, ਪੈਸੇ ਵਾਲੀਆਂ ਹੋਣ, ਘਰ ਦੇ ਕੰਮ ਲਈ ਜਿੰਨੇ ਮਰਜ਼ੀ ਨੌਕਰ ਰੱਖੇ ਹੋਣ, ਪਰ ਉਹ ਆਪਣੇ ਪਰਿਵਾਰ ਲਈ ਆਪਣੇ ਹੱਥੀਂ ਤਿਆਰ ਕਰਦੀਆਂ ਨੇ ਖਾਣਾ। ਉਹ ਜਾਣਦੀਆਂ ਨੇ ਕਿ ਉਹਨਾਂ ਦੇ ਤਿਆਰ ਕੀਤੇ ਹੋਏ ਖਾਣੇ ਰਾਹੀਂ ਉਹਨਾਂ ਦੇ ਪਰਿਵਾਰ ਦਾ ਕੇਵਲ ਢਿੱਡ ਹੀ ਨਹੀਂ ਭਰਦਾ, ਸਗੋਂ ਮੋਹ ਤੇ ਪਿਆਰ ਨਾਲ ਤਿਆਰ ਕੀਤੇ ਭੋਜਨ ਵਿੱਚ ਉਹਨਾਂ ਦਾ ਮਮਤਾ, ਪਿਆਰ ਇਹ ਪਰਿਵਾਰ ਦੇ ਦਿਲਾਂ ਤੱਕ ਜਾਂਦਾ ਹੈ। ਇਹਦੇ ਵਿੱਚ ਹੀ ਸਮਝਦਾਰੀ ਹੈ। ਬੰਦੇ ਨੂੰ ਕੁਝ ਅਣਦੇਖਿਆ ਕਰਨ ਦੀ ਤੇ ਕੁਝ ਸਮਝੌਤਾ ਕਰਨ ਦੀ ਜਿਹੜੀ ਆਦਤ ਹੈ, ਉਹ ਸ਼ੁਰੂ ਤੋਂ ਪਾਉਣੀ ਚਾਹੀਦੀ ਹੈ। ਕੁਝ ਬਰਦਾਸ਼ਤ ਕਰਨਾ ਵੀ ਸਾਨੂੰ ਸਿੱਖ ਲੈਣਾ ਚਾਹੀਦਾ ਹੈ। ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਲਾਹੇਵੰਦ ਹੁੰਦਾ ਹੈ। ਪਰਿਵਾਰ ਅਤੇ ਸਮਾਜ ਵਿੱਚ ਕਾਮਯਾਬੀ ਨਾਲ ਵਿਚਰਨ ਦਾ ਸਭ ਤੋਂ ਵਧੀਆ ਇਹੀ ਗੁਣ ਹੈ, ਜਿਹਦੇ ਨਾਲ ਜਿਵੇਂ ਦਰਖਤ ਦੀ ਜਿਹੜੀ ਖੂਬਸੂਰਤੀ ਉਹਦੇ ਫੁੱਲਾਂ, ਫਲਾਂ ਤੇ ਪੱਤਿਆਂ ਨਾਲ ਹੁੰਦੀ ਹੈ, ਠੀਕ ਉਸੇ ਹੀ ਤਰ੍ਹਾਂ ਮਨੁੱਖ ਦੀ ਖੂਬਸੂਰਤੀ ਉਹਦੀ ਸਮਝ, ਉਹਦੇ ਚਰਿੱਤਰ, ਉਹਦੇ ਵਿਵਹਾਰ ਨਾਲ ਹੁੰਦੀ ਹੈ। ਸੋ ਇਹ ਗੱਲਾਂ ਕੁਝ ਕੁ ਗੱਲਾਂ ਨੇ ਜੋ ਸਾਨੂੰ ਹਮੇਸ਼ਾ ਪੱਲੇ ਬੰਨ੍ਹ ਕੇ ਰੱਖਣੀਆਂ ਚਾਹੀਦੀਆਂ ਨੇ। ਧੰਨਵਾਦ ਜੀ।